ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਰੂਪਨਗਰ ਦੇ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਵੱਲੋਂ ਆਪਣੇ ਜੱਦੀ ਪਿੰਡ ਲਾਲਪੁਰ ਵਿਖੇ ਇਲਾਕੇ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਨਾਲ ਜੋੜਨ ਲਈ ਇੱਕ ਵਿਸ਼ੇਸ਼ ਸਹਾਇਤਾ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਕਰਨ ਲਈ ਅਜੇਵੀਰ ਸਿੰਘ ਲਾਲਪੁਰਾ ਆਪਣੇ ਜੱਦੀ ਪਿੰਡ ਲਾਲਪੁਰ ਵਿਖੇ ਪਹੁੰਚੇ। ਇਸ ਕੈਂਪ 'ਚ ਆਯੁਸ਼ਮਾਨ ਬੀਮਾ ਯੋਜਨਾ, ਈ ਸ਼ਰਮ ਕਾਰਡ, ਕਿਸਾਨ ਸਨਮਾਨ ਨਿਧੀ ਯੋਜਨਾ ਅਤੇ ਹੋਰ ਵੱਖ-ਵੱਖ ਸਕੀਮਾਂ ਵਿੱਚ ਯੋਗ ਲੋਕਾਂ ਦੀ ਰਜਿਸਟ੍ਰੇਸ਼ਨ ਕੀਤੀ ਗਈ। ਇਸ ਕੈਂਪ ਵਿੱਚ ਪਹੁੰਚੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਅਜੇਵੀਰ ਸਿੰਘ ਲਾਲਪੁਰਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਕੇਂਦਰ ਸਰਕਾਰ ਵੱਲੋਂ ਵੱਡੀ ਗਿਣਤੀ ਜਨ ਕਲਿਆਣਕਾਰੀ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਪਰ ਵੇਖਣ 'ਚ ਆਇਆ ਕਿ ਪੰਜਾਬ ਦੇ ਪੇਂਡੂ ਖਿੱਤੇ ਦੇ ਲੋਕ ਅਜੇ ਵੀ ਇਹਨਾਂ ਸਕੀਮਾਂ ਤੋਂ ਵਾਂਝੇ ਹਨ, ਜਿਸ ਕਰਕੇ ਉਹਨਾਂ ਵੱਲੋਂ ਇਹ ਕੈਂਪ ਲਗਾਉਣੇ ਸ਼ੁਰੂ ਕੀਤੇ ਗਏ ਹਨ। ਲਾਲਪੁਰਾ ਨੇ ਕਿਹਾ ਕਿ ਮੈਂ ਤਾਂ ਸਿਰਫ ਸੇਵਾ ਵਿੱਚ ਯਕੀਨ ਰੱਖਦਾ ਹਾਂ ਅਤੇ ਇਸੇ ਮੰਤਵ ਨਾਲ ਪਿੰਡਾਂ ਵਿੱਚ ਜਾ ਕੇ ਇਹ ਕੈਂਪ ਲਗਾਏ ਜਾ ਰਹੇ ਹਨ। ਇਸ ਮੌਕੇ ਅਜੇਵੀਰ ਸਿੰਘ ਲਾਲਪੁਰਾ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਭਾਜਪਾ ਵੱਲੋਂ ਦਿੱਤੇ ਗਏ ਨੰਬਰ ਤੇ ਮਿਸਡ ਕਾਲ ਕਰਕੇ ਭਾਜਪਾ ਦੇ ਮੈਂਬਰ ਬਣਨ, ਤਾਂ ਜੋ ਮੋਦੀ ਜੀ ਦੇ ਵਿਕਸਿਤ ਭਾਰਤ ਦਾ ਸੰਕਲਪ ਪੂਰਾ ਹੋ ਸਕੇ। ਉਹਨਾਂ ਕਿਹਾ ਕਿ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡਾ ਇਲਾਕਾ ਮਿਆਰੀ ਸਹੂਲਤਾਂ, ਸਿਹਤ ਸਹੂਲਤਾਂ ਤੋਂ ਸੱਖਣਾ ਹੈ ਤੇ ਅੱਜ ਵੀ ਪੰਜਾਬ ਦੇ ਹਸਪਤਾਲ ਸਿਰਫ ਪੀਜੀਆਈ ਰੈਫਰ ਕੇਂਦਰ ਬਚੇ ਹੋਏ ਹਨ। ਲਾਲਪੁਰਾ ਨੇ ਐਲਾਨ ਕੀਤਾ ਕਿ ਉਹ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨਾਲ ਮਿਲ ਕੇ ਡੂਮੇਵਾਲ ਹਸਪਤਾਲ ਦਾ ਨਵੀਨੀਕਰਨ ਕਰਨ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਵਧੀਆ ਸਿਹਤ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਹਾਂਜੀ, ਹਾਂਜੀ, ਇਹ ਬਹੁਤ ਵਧੀਆ ਹੋਇਆ ਸਾਡੇ ਪਿੰਡ ਦਾ ਵੀ ਜੀ, ਜਿਹੜੇ ਕਾਰਡ ਬਣੇ ਆ, ਜਿੱਦਾਂ ਹੁਣ ਬਜ਼ੁਰਗ ਆ, ਨਹੀਂ ਪੈਸਾ ਲਾਣੇ ਵਾਲੇ ਆ, ਸਾਨੂੰ ਇਹੀ ਬਹੁਤ ਹੋ ਗਿਆ ਸਾਨੂੰ ਵੀ ਹਾਂ ਸਾਡੇ ਕਾਰਡ ਬਣ ਗਏ ਆ। ਹਾਂਜੀ, ਬਸ ਇਸ ਤੇ ਪਰ ਅਸੀਂ ਕੁਛ ਨਹੀਂ, ਬਸ ਇਹੀ ਸਾਨੂੰ ਚਾਹੀਦਾ। ਹਾਂਜੀ, ਅਜੇਵੀਰ ਭਾਜੀ ਨੇ ਜਿਹੜਾ ਜੋ ਕੀਤਾ ਠੀਕ ਕੀਤਾ ਹੈ। ਲੋਕ ਕਹਿੰਦੇ ਤਾਂ ਬਹੁਤ ਕੁਛ ਹੈ, ਪਰ ਹੈ ਜੋ ਬਣ ਗਿਆ ਸੋ ਠੀਕ ਹੈ। ਹੁਣ ਅਸੀਂ ਉਹਦੇ ਲੜ ਲੱਗੇ ਆ ਤਾਂ ਸਾਨੂੰ ਕਰੇਗਾ ਕੁਝ ਨਾ ਕੁਝ। ਹਾਂਜੀ।
ਠੀਕ ਹੈ। ਅੱਜ ਪਿੰਡ ਲਾਲਪੁਰ ਦੇ ਵਿੱਚ ਜੀ ਸੈਂਟਰ ਦੀਆਂ ਜਿਹੜੀਆਂ ਸੁਵਿਧਾਵਾਂ ਹੈ, ਖਾਸ ਕਰਕੇ ਆਯੁਸ਼ਮਾਨ ਕਾਰਡ ਜਿਹੜਾ, ਉਹਦਾ ਕੈਂਪ ਲੱਗਾ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਲੋਕਾਂ ਨੇ ਬੜੇ ਹਰਸ਼ ਉਲਾਸ ਔਰ ਉਤਸ਼ਾਹ ਨਾਲ ਇਹਦਾ ਜਿਹੜਾ ਭਾਗ ਬਣੇ ਨੇ। ਮੈਨੂੰ ਦੁੱਖ ਵੀ ਹੋਇਆ ਕਿਉਂਕਿ ਪਹਿਲਾ ਕੈਂਪ ਅਸੀਂ ਹਰੀਪੁਰ ਲਾਇਆ ਸੀ, ਦੂਸਰਾ ਲਾਲਪੁਰ ਲਾਇਆ। ਪਹਿਲੇ ਕੈਂਪ ਦੇ ਵਿੱਚ ਹੀ ਕੁਝ 450 ਦੇ ਆਸ-ਪਾਸ ਕਾਰਡ ਬਣੇ ਔਰ ਹੁਣ ਵੀ ਮੇਰੇ ਖਿਆਲ 150 ਤੋਂ ਉੱਤੇ ਕਾਰਡ ਜਿਹੜੇ ਬਣ ਚੁੱਕੇ ਆ। ਮੈਂ ਇਹ ਹੈਰਾਨ ਆ ਔਰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈਗਾ ਇਹ ਸਵਾਲ ਜਿਹੜੇ ਹੈਗੇ ਸੱਤਾਧਾਰੀ ਸਰਕਾਰ ਨੂੰ ਔਰ ਖਾਸ ਕਰਕੇ ਜੋ ਲੋਕਾਂ ਨੂੰ ਸਰਕਾਰ 'ਚ ਰਿਪਰੈਜ਼ੈਂਟ ਕਰ ਰਹੇ ਸਾਡੇ ਐਮਐਲਏ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹ ਲੋਕ ਇਹ ਸੁਵਿਧਾਵਾਂ ਜਿਹੜੀਆਂ ਸੈਂਟਰ ਸਰਕਾਰ ਦੀਆਂ 2014 ਤੋਂ ਆ ਰਹੀਆਂ, ਚੱਲ ਰਹੀਆਂ, ਲੋਕ ਸੇਵਾ ਦੇ ਵਿੱਚ ਚੱਲ ਰਹੀਆਂ, ਇਹ ਅੱਜ ਤੱਕ ਲੋਕਾਂ ਤੱਕ ਕਿਉਂ ਨਹੀਂ ਪਹੁੰਚੀਆਂ? ਇਹਦਾ ਸਵਾਲ ਇਹ ਲੋਕ ਕਿਹਦੇ ਕੋਲੋਂ ਪੁੱਛਣ? ਮੈਂ ਇਹ ਮੁਬਾਰਕਬਾਦ ਵੀ ਦੇਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੇ ਜਿਹੜੀ ਵੀ ਸਕੀਮ ਭਾਰਤ ਦੇਸ਼ 'ਚ ਲਾਗੂ ਕੀਤੀ ਹੈ, ਉਹ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਨਸਾਨੀਅਤ ਦੀ ਸੇਵਾ, ਸਮੁੱਚੇ ਸਮਾਜ ਨੂੰ ਕਿਵੇਂ ਅਸੀਂ ਉੱਤੇ ਚੱਕ ਸਕਦੇ ਆ, ਉਹਦੇ ਲਈ ਕੀਤੀ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹਨੇ ਕਿ ਇੱਕ ਘਰ 'ਚ ਘੱਟੋ ਘੱਟ 5 ਲੱਖ ਰੁਪਏ ਦੀ ਸੇਵਾ ਔਰ ਉਸ ਘਰ 'ਚ ਜੇ ਚਾਰ ਜੀ ਹੈ ਤਾਂ 20 ਲੱਖ ਰੁਪਏ ਦੀ ਸੇਵਾ, ਤੇ ਜੇ ਉਸ ਘਰ 'ਚ 70 ਸਾਲ ਤੋਂ ਉੱਤੇ ਦੇ ਬਜ਼ੁਰਗ ਹੈ, ਉਹਦਾ ਪੂਰਾ ਇਲਾਜ ਫ੍ਰੀ ਦੀ ਸੇਵਾ ਜਿਹੜੀ ਹੈ ਦੇਸ਼ ਲਈ ਔਰ ਦੇਸ਼ ਵਾਸੀਆਂ ਲਈ ਕੀਤੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪ ਜੀ ਆਏ ਹੋ, ਇਸ ਕੈਂਪ ਦੀ ਕਵਰੇਜ ਵੀ ਕਰ ਰਹੇ ਹੋ। ਮੇਰੇ ਖਿਆਲ ਨਾਲ ਪਹਿਲੀ ਵਾਰ ਐਸਾ ਕੈਂਪ ਸਾਡੇ ਇਲਾਕੇ ਦੇ ਵਿੱਚ ਲੱਗਾ ਹੈ। ਪਿਛਲੀ ਵਾਰ ਬੱਸਾਂ ਭੇਜੀਆਂ ਸੀ, ਉਹ ਸਰਕਾਰ ਨੇ ਜਿਹੜੀਆਂ ਪਿੰਡਾਂ ਤੱਕ ਪਹੁੰਚਣ ਨਹੀਂ ਦਿੱਤੀਆਂ। ਪਿਛਲੀ ਵਾਰ ਬੱਸਾਂ ਆਈਆਂ ਸੀ, ਸੁਵਿਧਾਵਾਂ, ਕਾਰਡ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਬੈਠ ਕੇ ਉਹਨਾਂ ਨੇ ਬਣਾਉਣੇ ਸੀਗੇ, ਪਰ ਸਾਡੀ ਸਰਕਾਰ ਨੇ, ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹਨੇ ਉਹ ਬੱਸਾਂ ਨੂੰ ਲੋਕਾਂ ਤੱਕ ਪਹੁੰਚਣ ਨਹੀਂ ਦਿੱਤਾ। ਸੋ ਤੁਹਾਡੇ ਮਾਧਿਅਮ ਰਾਹੀਂ ਇਹ ਅਵੇਅਰਨੈਸ ਸਪਰੈਡ ਹੋ ਰਹੀ ਹੈ। ਅਸੀਂ ਇਸ ਤਰ੍ਹਾਂ ਦੇ ਕੈਂਪ ਜਿਹੜੇ ਆ ਹਰ ਪਿੰਡ ਦੇ ਵਿੱਚ ਜਿਹੜਾ ਲਾਵਾਂਗੇ, ਉਨੀ ਦੇਰ ਤੱਕ ਕੈਂਪ ਲਾਵਾਂਗੇ ਜਦ ਤੱਕ ਰੋਪੜ ਡਿਸਟ੍ਰਿਕਟ, ਰੋਪੜ ਵਿਧਾਨ ਸਭਾ ਦਾ ਇੱਕ ਇੱਕ ਘਰ ਦੇ ਵਿੱਚ ਜਿਹੜਾ ਮੈਂਬਰ ਉਹਦਾ ਆਯੁਸ਼ਮਾਨ ਕਾਰਡ ਨਹੀਂ ਬਣੇਗਾ।